ਇਸ ਵੇਲੇ ਆਪਾਂ ਮਾਧੋਪੁਰ ਇਲਾਕੇ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਨਹਿਰ ਵਿਭਾਗ ਵੱਲੋਂ ਬੱਚਿਆਂ ਨੂੰ ਜਿਹੜਾ ਨਹਿਰਾਂ ਦੇ ਕੋਲ ਜਾਣ ਤੋਂ ਮਨਾ ਕੀਤਾ ਗਿਆ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਪਾਣੀ ਜਿਹੜਾ ਵਹਾਅ ਬਹੁਤ ਜ਼ਿਆਦਾ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨੌਜਵਾਨ ਜਿਹੜੇ ਨੇ, ਅੱਜ ਸ਼ਨੀਵਾਰ ਦਾ ਦਿਨ ਹੈ, ਇਤਵਾਰ ਨੂੰ ਇੱਥੇ ਕਾਫੀ ਜ਼ਿਆਦਾ ਰਸ਼ ਹੁੰਦਾ, ਕੋਈ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ ਹੈ ਔਰ ਕਾਫੀ ਨੌਜਵਾਨ ਜਿਹੜੇ ਇੱਥੇ ਨਹਾਉਣ ਵਾਸਤੇ ਆਉਂਦੇ ਨੇ। ਪਾਣੀ ਦਾ ਸਤਰ ਕਿਸੇ ਵੇਲੇ ਵੀ ਵੱਧ ਸਕਦਾ ਹੈ, ਕੋਈ ਵੱਡਾ ਹਾਦਸਾ ਹੁੰਦਾ, ਫਿਰ ਪਰਿਵਾਰ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਉੱਪਰ ਜਿਹੜਾ ਆ ਉਹ ਸਵਾਲੀਆ ਨਿਸ਼ਾਨ ਖੜੇ ਕਰਦਾ ਕਿ ਪ੍ਰਸ਼ਾਸਨ ਨੇ ਕੋਈ ਨਕੇਲ ਨਹੀਂ ਕੱਸੀ। ਪਰ ਸਥਾਨਕ ਲੋਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਹਾਦਸੇ ਹੁੰਦੇ ਨੇ ਪਰ ਬੱਚੇ ਫਿਰ ਵੀ ਨਹੀਂ ਟਲਦੇ।
ਆਪਾਂ ਤੇ ਇਹੋ ਹੀ ਕਹਿੰਦੇ ਆ ਵੀ ਇੱਥੇ ਬਹੁਤ ਸਾਰੇ ਲੋਕ ਆਉਂਦੇ ਨੇ। ਅੱਜ ਤੇ ਚਲੋ ਸ਼ਨੀਵਾਰ ਆ, ਬਹੁਤ ਘੱਟ ਜਣੇ ਆ, ਨਹੀਂ ਤੇ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਹੁੰਦੇ ਨੇ। ਜੀ। ਇੱਥੇ ਠੇਕਾ ਲਾਗੇ ਆ, ਜੀ। ਦਾਰੂ ਪੀ ਕੇ ਬੋਤਲਾਂ ਵਿੱਚ ਸੁੱਟ ਦਿੰਦੇ ਨੇ। ਜੀ। ਤੇ ਮੁੰਡੇ ਪਾਣੀ ਦੇ ਵਿੱਚ ਡਾਈਆਂ ਡੂਈਆਂ ਮਾਰਦੇ ਨੇ, ਚੋਟ ਲੱਗ ਜਾਂਦੀ, ਕਈ ਤੇ ਗੰਭੀਰ ਵੀ ਹੋਏ ਨੇ। ਜੀ। ਪਿਛਲੇ ਸੀਜ਼ਨ ਵਿੱਚ ਵੀ ਗੰਭੀਰ ਹੋਏ ਤੇ ਇਸ ਵਾਰ ਤੇ ਚਲੋ ਹਾਲੇ ਤੱਕ ਤਾਂ ਕੋਈ ਹਾਦਸਾ ਨਹੀਂ ਹੋਇਆ। ਇਹ ਹਾਦਸੇ ਨੂੰ ਬਚਾਉਣ ਵਾਸਤੇ ਪਹਿਲਾਂ ਇਸ ਦਾ ਉਪਰਾਲਾ ਕਰਨਾ ਚਾਹੀਦਾ।
ਤੇ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਇੱਥੇ ਪਹੁੰਚਦੇ ਨੇ, ਕੋਈ ਆ ਕੇ ਸਮਝਾਉਂਦੇ ਨੇ ਉਹਨਾਂ ਨੂੰ? ਨਹੀਂ?
ਹਾਂ, ਪਿਛਲੀ ਵਾਰ ਤੇ ਬਹੁਤ ਰੇਡ ਹੁੰਦੀ ਸੀ। ਜੀ। ਇੱਥੇ ਦੌੜਾਂ ਵੀ ਲੱਗਦੀਆਂ ਸੀ, ਗੱਡੀਆਂ ਵੀ ਜ਼ਬਤ ਕੀਤੀਆਂ। ਜੀ। ਕਈਆਂ ਦੇ ਤਾਂ ਮੋਟਰਸਾਈਕਲ ਥਾਣੇ ਲਾਏ ਆ। ਜੀ। ਬਾਕੀ ਫਿਰ ਸਾਨੂੰ ਤੇ ਪਤਾ ਨਹੀਂ ਅੱਗੇ ਕੀ ਹੋਇਆ, ਜੀ, ਕੀ ਕਾਰਵਾਈ ਪਾਈ ਜਾਂ ਨਹੀਂ ਪਾਈ। ਇਸ ਵਾਰ ਤੇ ਹਾਲੇ ਤੱਕ ਤੇ ਕੋਈ ਵੀ ਉਹਨਾਂ ਵੱਲੋਂ ਕੋਈ ਹਾਲੇ ਰੇਡ ਰੂਡ ਤੇ ਕੋਈ ਹੋਈ ਨਹੀਂ।
ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ ਅੱਗੇ?
ਮੰਗ ਇਹੋ ਹੀ ਕਹਿੰਦੇ ਆ ਵੀ ਇਹ ਜਿਹੜੇ ਨਹਿਰ 'ਚ ਬੱਚੇ ਨਹਾਉਂਦੇ ਨੇ, ਦੂਰ ਦਰਾਜ ਤੋਂ ਆਉਂਦੇ ਆ, ਪਠਾਨਕੋਟ ਤੋਂ ਆਉਂਦੇ ਨੇ, ਬਹੁਤ ਦੂਰ ਦੂਰ ਤੋਂ ਆਉਂਦੇ ਨੇ, ਇਹ ਬਈ ਰੋਕ ਲਾਈ ਜਾਏ, ਕੋਈ ਹਾਦਸਾ ਨਾ ਹੋਏ। ਇਹ ਕਿਸੇ ਵੇਲੇ ਵੀ ਹੋ ਸਕਦਾ, ਪਾਣੀ ਦਾ ਘੱਟ ਵੱਧ ਵਹਾਅ ਵੀ ਹੁੰਦਾ ਆ। ਇਸ ਕਾਰਨ ਇਸ ਕੰਮ ਨੂੰ ਰੋਕਿਆ ਜਾਏ, ਨਕੇਲ ਕੱਸੀ ਜਾਏ।
ਠੀਕ ਹੈ, ਧੰਨਵਾਦ ਜੀ। ਸਥਾਨਕ ਲੋਕ ਸੀਗੇ, ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀ ਨਕੇਲ ਕੱਸੀ ਜਾਣੀ ਚਾਹੀਦੀ ਹੈ। ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ ਬਹੁਤ ਤੇਜ਼ ਹੈ, ਜੇ ਆਪਾਂ ਨੇੜੇ ਤੋਂ ਦਿਖਾਈਏ ਤਾਂ ਕਾਫੀ ਤੇਜ਼ ਬਹਾਵ ਜਿਹੜਾ ਇੱਥੇ ਪਾਣੀ ਦਾ ਹੈਗਾ ਤੇ ਜਿਹੜੇ ਨੌਜਵਾਨ ਜਿਹੜੇ ਨੇ ਇੱਥੇ ਉਹ ਨਹਾਉਂਦੇ ਨੇ। ਕੋਈ ਲੋਕਾਂ ਦਾ ਕਹਿਣਾ ਕਿ ਇੱਥੇ ਡਰਿੰਕ ਕਰਕੇ ਵੀ ਜਿਹੜੇ ਆ ਲੋਕ ਜਿਹੜੇ ਛਲਾਂਗਾਂ ਲਗਾਉਂਦੇ ਨੇ, ਕਈ ਵਾਰੀ ਸੱਟਾਂ ਲੱਗ ਜਾਂਦੀਆਂ, ਲੋਕ ਗੰਭੀਰ ਜ਼ਖਮੀ ਵੀ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਕਈ ਵਾਰ ਇੱਥੇ ਨੌਜਵਾਨ ਜਿਹੜੇ ਉਹ ਨਹਾਉਣ ਵੇਲੇ ਜ਼ਖਮੀ ਹੋਏ ਨੇ, ਕਈ ਵਾਰੀ ਜਿਹੜੀਆਂ ਡੈੱਡ ਬੋਡੀਆਂ ਜਿਹੜੀਆਂ ਇੱਥੇ ਲੱਗ ਨਹਿਰਾਂ ਦੇ ਵਿੱਚ ਮਿਲਦੀਆਂ ਨੇ। ਸਾਡੀ ਵੀ ਜਿਹੜੀ ਆ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਮਾਪਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਨਹਿਰ ਦੇ ਕੰਢੇ ਨਾ ਜਾਣ, ਕਿਉਂਕਿ ਵਿਭਾਗ ਵੱਲੋਂ ਵੀ ਜਿਹੜੀ ਆ ਉਹ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਨਹਿਰਾਂ ਦੇ ਕੰਢੇ ਨਾ ਜਾਇਆ ਜਾਏ। ਮੈਂ ਇੱਕ ਵਾਰੀ ਫਿਰ ਤਸਵੀਰਾਂ ਦਿਖਾ ਰਿਹਾ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਇੱਥੇ ਉਹ ਨਹਾ ਰਹੇ ਨੇ ਔਰ ਕਾਫੀ ਜ਼ਿਆਦਾ ਰਸ਼ ਜਿਹੜਾ ਇਤਵਾਰ ਨੂੰ ਇੱਥੇ ਹੁੰਦਾ ਤੇ ਪ੍ਰਸ਼ਾਸਨ ਵੱਲੋਂ ਮੈਂ ਫਿਰ ਕਹਿ ਰਿਹਾ ਕਿ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਇੱਥੇ ਨਾ ਨਹਾਇਆ ਜਾਏ, ਪਰ ਨੌਜਵਾਨ ਜਿਹੜੇ ਉਹ ਟਲਦੇ ਨਹੀਂ ਹੈ। ਕੋਈ ਵੱਡਾ ਹਾਦਸਾ ਨਾ ਹੋਵੇ, ਇਸ ਕਰਕੇ ਪਰਿਵਾਰਾਂ ਨੂੰ, ਮਾਪਿਆਂ ਨੂੰ ਸਾਡੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਇਸ ਏਰੀਆ ਦੇ ਵਿੱਚ ਨਾ ਭੇਜੋ। ਅਗਰ ਤੁਸੀਂ ਨਹਾਉਣਾ ਹੀ ਹੈ ਤਾਂ ਸਵੀਮਿੰਗ ਪੂਲ ਜਾਂ ਵਗੈਰਾ ਜਗ੍ਹਾ ਤੇ ਜਾ ਕੇ, ਜਿੱਥੇ ਪਾਣੀ ਦਾ ਵਹਾਅ ਘੱਟ ਹੋਵੇ, ਉੱਥੇ ਤੁਸੀਂ ਨਹਾ ਸਕਦੇ ਹੋ। ਇਸ ਸੰਬੰਧੀ ਆਪਾਂ ਥਾਣਾ ਪ੍ਰਭਾਰੀ ਸੁਜਾਨਪੁਰ ਨਵਦੀਪ ਸ਼ਰਮਾ ਨਾਲ ਵੀ ਗੱਲਬਾਤ ਕਰਾਂਗੇ, ਜਾਣਦੇ ਹਾਂ ਉਹ ਕੀ ਕਹਿੰਦੇ ਨੇ ਇਸ ਪੂਰੇ ਮਾਮਲੇ ਦੇ ਬਾਰੇ। ਸਾਹਿਬ, ਮੁੰਡੇ ਜਿਹੜੇ ਨਾ ਲਗਾਤਾਰ ਨਹਾਉਂਦੇ ਪਏ ਨੇ ਨਹਿਰਾਂ ਦੇ ਵਿੱਚ, ਜੈਕਟਰ ਦੇ ਵਿੱਚ। ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਝੋਨੇ ਦਾ ਸੀਜ਼ਨ ਹੈਗਾ, ਕੋਈ ਵੱਡਾ ਨੁਕਸਾਨ, ਕੋਈ ਹਾਦਸਾ ਨਾ ਹੋਵੇ, ਇਹਦੇ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਅਸੀਂ ਜੀ ਜੈਕਟਰ ਦੇ ਰਿਲੇਟਡ ਜਿਹੜੇ ਲੋਕੀ ਇੱਥੇ ਸ਼ਨੀ ਐਤਵਾਰ ਉੱਥੇ ਆਉਂਦੇ ਆ ਕਾਫੀ ਨਹਾਉਣ 'ਚ, ਉੱਥੇ ਅਸੀਂ ਆਪਣੀ ਪੈਟਰੋਲਿੰਗ ਪਾਰਟੀ ਲਾਤੀ ਹੈ ਤੇ ਮੇਰੀ ਲੋਕਾਂ ਨੂੰ ਰਿਕੁਐਸਟ ਹੈ ਕਿ ਆਪਣੀ ਇੰਜੋਇਮੈਂਟ ਲਈ ਇਦਾਂ ਦੀ ਚੀਜ਼ ਨਾ ਕਰਨ ਕਿ ਐਵੇਂ ਉਹਨਾਂ ਦਾ ਜਾਨ ਦਾ ਨੁਕਸਾਨ ਹੋਵੇ। ਤੇ ਇਹ ਬਿਲਕੁਲ ਅਸੀਂ ਸਖਤ ਕਾਰਵਾਈ ਕਰਾਂਗੇ ਜੇ ਸਾਨੂੰ ਕੱਲ੍ਹ ਤੋਂ ਉੱਥੇ ਕੋਈ ਵੀ ਨਹਾਉਂਦਾ ਜਾਂ ਇਸ ਤਰੀਕੇ ਨਾਲ ਹੁੱਲੜਬਾਜ਼ੀ ਕਰਦਾ ਪਾਇਆ ਗਿਆ ਤੇ ਆਪਾਂ ਉਹਨਾਂ ਨੂੰ ਬਾਉਂਡ ਕਰਾਂਗੇ ਤੇ ਕਾਰਵਾਈ ਕਰਾਂਗੇ ਉਹਨਾਂ ਤੇ।
ਨਵਦੀਪ ਸ਼ਰਮਾ ਜੀ ਸੀਗੇ ਸੁਜਾਨਪੁਰ ਤੋਂ ਥਾਣਾ ਪ੍ਰਭਾਰੀ। ਉਹਨਾਂ ਨੇ ਦੱਸਿਆ ਕਿ ਚੇਤਾਵਨੀ ਵੀ ਦਿੱਤੀ ਹੈ ਕਿ ਨੌਜਵਾਨ ਜਿਹੜੇ ਜੈਕਟਰ ਦੇ ਵਿੱਚ ਨਾ ਨਹਾਉਣ, ਕਿ ਉਹਨਾਂ ਨੇ ਵੀ ਦੱਸਿਆ ਕਿ ਜਲਦੀ ਉੱਥੇ ਫੋਰਸ ਜਿਹੜੀ ਤੈਨਾਤ ਕਰ ਦਿੱਤੀ ਜਾਵੇਗੀ ਤਾਂ ਕਿ ਉੱਥੇ ਕੋਈ ਵੱਡਾ ਨੁਕਸਾਨ ਨਾ ਹੋ ਸਕੇ।